ਇਹ ਤਸਵੀਰਾਂ ਤੁਹਾਨੂੰ ਮੈਂ ਘੱਗਰ ਨਦੀ ਦੀਆਂ ਦਿਖਾ ਰਿਹਾ, ਜਿਹੜਾ ਕਿ ਖਨੌਰੀ ਤੋਂ ਲੰਘਦਾ ਹੈ। ਤਾਂ ਇੱਥੋਂ ਦੀ ਜਿਹੜੀਆਂ ਤਸਵੀਰਾਂ ਨੇ ਫਿਲਹਾਲ, ਠੀਕ ਹੈ ਜੀ। ਤਾਂ ਇਹ ਤਸਵੀਰਾਂ ਨੇ ਜਦੋਂ ਆਪਾਂ ਚੜ੍ਹਦੇ ਤੋਂ ਲਹਿੰਦੇ ਵਾਲੇ ਪਾਸੇ ਦੀਆਂ ਪੁਲ ਦੀਆਂ ਤਸਵੀਰਾਂ ਨੇ, ਤਾਂ ਪਤਾ ਲੱਗਿਆ ਹੈ ਕਿ ਇੱਥੋਂ ਦਾ ਪਾਣੀ ਹੈ ਜਿਹੜਾ ਹੋਰ ਘਟ ਗਿਆ ਹੈ ਇਸ ਫਿਲਹਾਲ। ਤਾਂ ਅੱਜ ਤਰੀਕ ਹੋ ਗਈ ਉਨੱਤੀ, ਵਕਤ ਹੈ ਇਸ ਵਾਰ ਸ਼ਾਮ ਦੇ ਚਾਰ ਸਵਾ ਚਾਰ ਦੇ ਕਰੀਬ ਹੋ ਚੁੱਕੇ ਨੇ ਤੇ ਇਹ ਹਾਲਾਤ ਇਸ ਤਰ੍ਹਾਂ ਚਿੰਤਾਜਨਕ ਵਾਲੇ ਨਹੀਂ ਹੈ, ਪਰੰਤੂ ਜਿਵੇਂ ਪਤਾ ਲੱਗ ਰਿਹਾ ਹੈ ਕਿ ਪਿੱਛੇ ਜੋ ਸੁਖਨਾ ਝੀਲ ਹੈ ਉਹਦਾ ਇਹ ਕੁਝ ਗੇਟ ਖੋਲ੍ਹੇ ਗਏ ਨੇ, ਫਲੱਡ ਗੇਟ ਨੇ ਜਿਹੜੇ ਉਹ ਖੋਲ੍ਹੇ ਹੋਏ ਨੇ, ਤਾਂ ਉਹ ਪਾਣੀ ਵੀ ਇਸੇ ਹੀ ਨਦੀ ਦੇ ਵਿੱਚ ਆਏਗਾ। ਤਾਂ ਉਹ ਪਹੁੰਚਦੇ ਪਹੁੰਚਦੇ ਇੱਥੇ ਘੱਟੋ ਘੱਟ ਅਠਤਾਲੀ ਘੰਟੇ ਦਾ ਵਕਤ ਲੱਗੂਗਾ, ਤਾਂ ਉਦੋਂ ਤੱਕ ਇਹ ਪਾਣੀ ਨਿਕਲ ਜੂਗਾ। ਪਰੰਤੂ ਫਿਰ ਘਬਰਾਉਣ ਦੀ ਜ਼ਰੂਰਤ ਨਹੀਂ, ਪਰੰਤੂ ਚੁਕੰਨੇ ਸਾਨੂੰ ਜ਼ਰੂਰ ਰਹਿਣਾ ਚਾਹੀਦਾ। ਅਗਲੇ ਜਿਹੜੇ ਜਿੰਨੇ ਵੀ ਕਿਸਾਨ ਨੇ ਖਨੌਰੀ ਤੋਂ ਲਹਿੰਦੇ ਵਾਲੇ ਪਾਸੇ ਬਾਊਪੁਰ, ਬਨਾਰਸੀ, ਮੰਡਵੀ, ਮਕੋਟ ਸਾਹਿਬ ਤੱਕ, ਕਿਉਂਕਿ ਇਹ ਦੋਵੇਂ ਪਾਸੇ ਜਿਹੜੇ ਇਹਦੇ ਬੰਨ੍ਹ ਬਣੇ ਹੋਏ ਨੇ ਤੇ ਮਜ਼ਬੂਤ ਬਣਾਏ ਗਏ ਸੀ, ਪਰੰਤੂ ਹੁਣ ਇਹਨਾਂ 'ਤੇ ਕਿਸੇ ਤਰ੍ਹਾਂ ਦੀ ਮਿੱਟੀ ਜਾਂ ਕੋਈ ਇਹਨਾਂ ਦੀ ਦੇਖਭਾਲ ਨਹੀਂ ਕੀਤੀ ਗਈ ਹੈਗੀ। ਅਵੇਸਲੇ ਕਿਸਾਨ ਜਾਪਦੇ ਨੇ ਤੇ ਪਤਾ ਕਿ ਜਿਵੇਂ ਪਾਣੀ ਆਇਆ ਤਾਂ ਉਹ ਓਵਰਫਲੋ ਹੋਣ ਦੀ ਸੰਭਾਵਨਾ ਹੈ। ਇਸ ਲਈ ਸਾਰੇ ਹੀ ਕਿਸਾਨਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਆਪਣੇ ਖੇਤਾਂ ਦੇ ਜਿਹੜੇ ਵੀ ਬੰਨ੍ਹ ਨੇ ਉਹ ਮਜ਼ਬੂਤ ਕਰ ਲੈਣ, ਜਿਵੇਂ ਕਿ ਪਿੱਛੋਂ ਪਾਣੀ ਆ ਰਿਹਾ ਹੈ, ਭਾਵੇਂ ਉਹ ਨੁਕਸਾਨ ਨਹੀਂ ਕਰੂਗਾ, ਪਰੰਤੂ ਫਿਰ ਵੀ ਸਾਨੂੰ ਚੁਕੰਨੇ ਰਹਿਣ ਦੀ ਜ਼ਰੂਰ ਜ਼ਰੂਰਤ ਹੈ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਉਸ ਪਾਣੀ ਨੂੰ ਮੱਦੇ ਨਜ਼ਰ ਰੱਖਦੇ ਹੋਏ ਆਪਣੇ ਆਪਣੇ ਖੇਤਾਂ ਦੀ ਜ਼ਰੂਰ ਸਾਨੂੰ ਚੁਕੰਨੇ, ਆਸ-ਪਾਸ ਦੇ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਧੰਨਵਾਦ।